ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Ravinder Singh Aulakh. ਦੋਸਤੋ, ਅੱਜ ਆਪਾਂ ਰਿਵਿਊ ਕਰਦੇ New Holland 5510 ਐਕਸਲ ਤੇ ਇਹ ਨਾਨ CRD ਆ, 50 HP ਦੇ ਵਿੱਚ ਤੇ ਇਹਦੇ 4x4 ਚ ਆਉਂਦਾ। ਜਿਹੜਾ ਹੁਣ ਆਉਂਦਾ ਉਹ CRD ਚ ਆਉਂਦਾ 55 HP ਦੇ ਵਿੱਚ ਤੇ ਇਹ 22 ਦੇ ਮਾਰਕਿਆਂ 'ਚ ਆ। ਬਾਕੀ ਨਵਾਂ ਵੀ ਮਿਲ ਜੂਗਾ। ਇਹ ਇਨਲਾਈਨ ਪੰਪ ਦੇ ਵਿੱਚ ਆਉਂਦਾ ਤੇ ਇਹ ਸਿੱਧੇ ਐਕਸਲਾਂ ਵਾਲਾ ਏ, ਇਹ ਹੱਬ ਡਕਸ਼ਨਾਂ 'ਚ ਨਹੀਂ ਹੁੰਦਾ ਗਾ। ਐਪੀ ਸਾਈਕਲਿੰਗ ਸਿੱਧੇ ਐਕਸਲ ਹੁੰਦੇ ਆ, ਪਲੈਨਟਰੀ ਡਰਾਈਵ। ਤੇ ਆਜੋ, ਇਹਦੇ ਬਾਰੇ ਆਪਾਂ ਕਰਦੇ ਹਾਂ ਰਿਵਿਊ। ਤੇ PTO ਇਹਦੀ ਦੋਸਤੋ 46 HP ਹੁੰਦੀ ਆ ਤੇ ਇੰਜਨ 50 HP, ਵੈਸੇ 55 ਹੀ ਹੁੰਦਾ, 50 HP ਕਾਗਜ਼ਾਂ 'ਚ ਤੇ 4x4 ਹਿੱਸਾ ਤੇ ਇਨਲਾਈਨ ਪੰਪ ਦੇ ਵਿੱਚ ਹੁੰਦਾ ਦੋਸਤੋ। ਇਹ RPM ਨਹੀਂ ਡਰੋਪ ਕਰਦਾ। ਜਦੋਂ ਆਪਾਂ ਖੇਤ ਦੇ ਵਿੱਚ ਵਾਹੀ ਕਰਦੇ ਹਾਂ, ਰੂਟਰ ਪੰਪ ਨਾਲੋਂ ਇਹ RPM ਘੱਟ ਡਰੋਪ ਕਰੂਗਾ। ਵਧੀਆ ਸੋਹਣਾ ਟਰੈਕਟਰ ਬਣਿਆ। ਇਹ ਦੂਸਰੀ ਸ਼ੋਅ ਦੇ ਵਿੱਚ ਆ ਗਿਆ। ਤੇ ਬਾਕੀ ਆ ਜਾਓ ਉੱਪਰ, ਆਪਾਂ ਦੇਖਦੇ ਹਾਂ। 16 ਦੇ ਟਾਇਰ ਪਿਛਲੇ ਤੇ ਪਲੇਟਫਾਰਮ ਬਿਲਕੁਲ ਫਲੈਟ ਆ, ਦੇਖ ਲਓ। ਬਾਕੀ ਆ ਜਾਓ, ਆਪਾਂ ਉੱਤੇ ਦੇਖਦੇ ਹਾਂ। ਕਲਸਟਰ ਮੀਟਰ ਵੇਖ ਲਓ ਤੇ ਸ਼ਟਲ ਗੇਅਰ ਦੇ ਨਾਲ, ਪ੍ਰੈਸ ਕਲੱਚ ਰੀਡਲ ਤੇ ਕਲੱਚ ਨੱਪਿਆ ਸ਼ਟਲ ਕੰਮ ਕਰੂਗਾ, ਪਾਵਰ ਨਹੀਂ ਗਾ ਦੂਸਰਾ। ਤੇ ਇੱਧਰ ਆ ਗਏ ਇਹਦੇ ਚਾਰ ਗੇਅਰ, ਪਹਿਲਾ ਇੱਥੇ, ਦੂਜਾ। ਗੇਅਰ ਬੜੇ ਵਧੀਆ ਇਹਦੇ, ਗੇਅਰ ਬਹੁਤ ਮਤਲਬ ਕਿ ਕਾਰ ਤਰ੍ਹਾਂ ਗੇਅਰ ਲੱਗਦੇ ਆ। ਤੇ ਇੱਧਰ ਇਹਦਾ ਆ ਗਿਆ ਹਾਈ, ਲੋ, ਮੀਡੀਅਮ। ਤੇ ਆਹ ਫੋਰ ਡਰਾਈਵ ਦਾ ਥੱਲੇ ਲੀਵਰ ਆ ਗਿਆ ਨੀਚੇ ਤੇ ਇੱਧਰ ਆ PTO ਦਾ ਆ ਗਿਆ, ਆ PTO clutch ਆ ਗਿਆ ਇੰਡੀਪੈਂਡਿੰਗ। ਤੇ ਦੂਸਰੇ ਇਹਦੇ ਆ ਕਲੱਚ ਪੈਡਲ, ਬ੍ਰੇਕ ਪੈਡਲ, ਬਹੁਤ ਮਤਲਬ ਕਿ ਕੰਫਰਟੇਬਲ ਜਿਹਾ। ਇੱਧਰ ਕੋ ਸਟੀਅਰਿੰਗ ਵੀ ਇਹਦਾ ਬਹੁਤ ਵਧੀਆ, ਨਿੱਕਾ ਜਿਹਾ ਸਟੀਅਰਿੰਗ ਬਣਿਆ। ਤੇ ਇੱਧਰ ਆ ਗਿਆ ਡਿਸਟਰੀਬਿਊਟਰ। ਬਾਕੀ ਇਹਦੇ ਆ ਲਿਫਟ ਲੀਵਰ ਆ ਗਏ ਤੇ ਇੱਧਰ ਆਟੋ ਲਿਫਟ ਵਾਲਾ ਵੀ ਲੱਗਾ। ਇੱਧਰ ਸਵਿੱਚ ਸੁੱਚ ਲਾਈਟਾਂ ਵਾਲੇ ਇੱਥੇ ਲੱਗੇ ਹੋਏ ਨੇ। ਮਤਲਬ ਕਿ ਬੜਾ ਵਧੀਆ, ਮਤਲਬ ਕਿ ਟਰੈਕਟਰ ਬਹੁਤ ਵਧੀਆ। ਇਹ ਹੁਣ ਜਿਹੜਾ ਆਊਗਾ 55 ਕੈਟਾਗਰੀ CRD model ਚ ਆਉਂਦਾ ਹੁਣ। ਤੇ ਆਜੋ ਪਿੱਛੇ ਵੀ ਦੇਖਦੇ ਆਂ। ਬਾਕੀ ਹੁੱਕ ਹੱਕ ਬਹੁਤ ਹੈਵੀ ਲੱਗੀ ਆ। ਇੱਧਰ ਦੇਖੋ ਜੀ, Holland ਨੂੰ ਆਉਂਦੀ ਆ ਤੇ ਇਹਦਾ ਹਿੱਸਾ ਜਿਹੜੇ ਸਿੱਧੇ ਐਕਸਲਾਂ 'ਚ ਆਉਂਦੇ ਆ, 55 ਸੀਰੀਅਸ 'ਚ ਜਿੰਨੇ ਹੈਗੇ ਆ ਨਾ, 5510 ਹੋ ਗਿਆ, 5590, ਤੇ ਇਹ ਪਲੈਨਟਰੀ ਗੇਅਰ 'ਚ ਆਉਂਦੇ। ਟਿਊਬਾਂ ਵਗੈਰਾ ਕਾਫੀ ਹਾਵੀ ਨੇ ਤੇ ਲਿੰਕਾਂ ਵਗੈਰਾ ਕਾਫੀ ਹਾਵੀ ਬਣੀਆਂ, ਪਰ ਇਹਦੇ ਐਕਸਟਰਨਲ ਜੈਕ ਨਹੀਂ ਲੱਗਾ ਹੈਗਾ। ਵੈਸੇ ਇਹਦੀ ਲਿਫਟ ਕਪੈਸਿਟੀ ਮਤਲਬ ਕਿ ਵਧੀਆ ਹੈ, ਬਹੁਤ ਵਧੀਆ ਲਿਫਟ ਕਪੈਸਿਟੀ ਹੈ। 2200 kg ਦੇ ਆਸ-ਪਾਸ ਇਹਦੀ ਲਿਫਟ ਕਪੈਸਿਟੀ ਹੈ।
ਤੇ ਆਹ ਡਬਲ ਵਾਲ ਵਾਲਾ ਡਿਸਟਰੀਬਿਊਟਰ ਲੱਗਾ। ਤੇ ਬਾਕੀ ਯਾਰ ਉਹ ਦੇਖਦੇ ਆ ਕਿ ਸਲੈਂਸਰ ਇਹਦਾ ਬਾਹਰ ਕਰਤਾ, ਸਿੰਗਲ ਪੈਪ। ਤੇ ਬਾਕੀ ਟੈਂਕੀ ਇਹਦੀ ਫਾਈਬਰ ਦੀ ਆ। ਬਾਕੀ ਯਾਰ ਉਧਰ ਦੇਖਦੇ ਆ ਪਾਵਰ ਇਹਦੀ ਦੋਸਤੋ, ਇੱਧਰ ਦੇਖੋ 33.6 ਕਿਲੋਵਾਟ ਚ ਆ। ਵੈਸੇ ਤਾਂ ਇਹਦੀ ਜ਼ਿਆਦਾ ਪਾਵਰ ਆ, ਜਿਹੜੇ ਗੌਰਮੈਂਟਸ ਦੇ ਨੋਰਮਸ ਆਉਣ ਦੇ ਮੁਤਾਬਕ ਇਹਨਾਂ ਨੂੰ ਜਿਹੜੇ ਕਾਪੀ ਦੇ ਪਾਵਰ ਘੱਟ ਕਰਨੀ ਪਈ ਆ। ਇਹ ਤਾਂ ਵੈਸੇ ਤਾਂ 55 HP ਆ ਕਿ ਟਰੈਕਟਰ, ਜੇ ਗੌਰਮੈਂਟ ਦੇ ਕਾਗਜ਼ਾਂ ਕੂਗਜ਼ਾਂ ਦਾ ਨਾ ਕੋਈ ਚੱਕਰ ਹੋਵੇ ਤਾਂ 55 HP ਜਾਂ ਪਹਿਲਾਂ ਆਉਂਦਾ ਸੀ ਇਹ। ਹੁਣ ਇਹ CRD ਨਾ ਕਰਨ ਕਰਕੇ ਇਹਨੂੰ 50 HP 'ਚ ਕਾਗਜ਼ਾਂ 'ਚ ਕੀਤਾ। ਤੇ ਬਾਕੀ ਆਹ ਵੇਖ ਲਓ ਬ੍ਰੇਕ ਪੈਡਲ ਵਗੈਰਾ ਮਾਸਟਰ ਸਿਲੰਡਰ ਹੀ ਲੱਗੇ ਆ, ਵੀ ਦੂਜੇ ਨਹੀਂ ਜਾਂਦੀਆਂ ਗੀਆਂ ਭਾਈ, ਜਿਵੇਂ ਜੌਂਡੀਅਰ ਦੀਆਂ ਹੁੰਦੀਆਂ ਨਾ, ਆਟੋ ਐਡਜਸਟੇਬਲ ਮਾਸਟਰ ਸਿਲੰਡਰ ਲੱਗੇ ਹੋਏ ਇਹਦੇ। ਤੇ ਬਾਕੀ ਇਹਦੇ ਆ ਵੀ ਦੇਤਾ, ਡਿਫਰੈਂਸ਼ੀਅਲ ਲੌਕ ਵੀ ਦੇ ਦਿੱਤਾ। ਤੇ ਬਾਕੀ ਲਿਫਟ ਲੁਫਟ ਲਿਫਟ ਵਧੀਆ ਇਹਦੇ, ਲਿਫਟ ਪਾਵਰ ਬਹੁਤ ਵਧੀਆ। ਤੇ ਇੱਧਰ ਡਬਲ ਆ ਗਿਆ ਪੰਪ ਇੱਧਰ। ਇਹਨਾਂ ਪੰਪਾਂ ਦਾ ਫਾਇਦਾ ਹੈ, ਡਬਲ ਪੰਪ ਦਿੱਤੇ ਆ, ਜਦੋਂ ਆਪਾਂ ਇੱਕ ਪੰਪ ਖਰਾਬ ਹੋ ਜਾਂਦਾ, ਦੂਜਿਆਂ ਦੇ ਤਾਂ ਦੋਨੋਂ ਚੇਂਜ ਕਰਾਉਣੇ ਪੈਂਦੇ ਆ। ਇਹਦੇ ਆਪਾਂ ਸਿੰਗਲ ਸਿੰਗਲ, ਇੱਕ ਇੱਧਰ ਲੱਗਾ, ਇੱਕ ਇੱਧਰ ਲੱਗਾ, ਮੰਨ ਲਓ ਇੱਕ ਖਰਾਬ ਹੋ ਜਾਂਦਾ ਤਾਂ ਆਪਾਂ ਚੇਂਜ ਕਰਾ ਸਕਦੇ ਹਾਂ। ਤੇ ਬਾਕੀ ਆ ਹਾਈਡ੍ਰੋਲਿਕ ਦਾ ਫਿਲਟਰ ਮਤਲਬ ਕਿ ਬਹੁਤ ਤਕੜਾ ਲਾਇਆ, ਬੜਾ ਵਧੀਆ। ਤੇ ਆ ਇੱਧਰ ਵਾਟਰ ਸਪਰੇਟਡ ਆ ਗਿਆ। ਤੇ ਮਤਲਬ ਕਿ ਸੋਹਣਾ ਟਰੈਕਟਰ ਬਣਿਆ, ਬਹੁਤ ਵਧੀਆ ਟਰੈਕਟਰ ਬਣਿਆ। ਬਾਕੀ ਇਹ RPM ਨਹੀਂ ਡਰੋਪ ਕਰੂਗਾ ਇਨਲਾਈਨ ਪੰਪ ਦੇ ਹੋਣ ਦੇ ਕਾਰਨ। ਤੇ ਡੀਜ਼ਲ ਖਰਚਾ ਵੀ ਕਹਿੰਦੇ ਇਹਦਾ ਜਾਇਜ਼ ਹੀ ਆ। ਬਾਕੀ ਇਹਦਾ ਬੋਨਟ ਦੇਖਦੇ ਆ ਖੋਲ੍ਹ ਕੇ, ਖੋਲ੍ਹ ਕੇ ਆ ਜੈਕ ਜੁਕ ਲੱਗਾ, ਸਿੰਗਲ ਪੀਸ ਬੋਨਟ ਜੈਕ ਲੱਗਾ ਇਹਦੇ। ਤੇ ਇੱਧਰ ਆ ਗਿਆ ਵਾਟਰ ਸਪਰੇਟਡ ਆ ਗਿਆ, ਔਰ ਸੌਰੀ ਕੂਲੈਂਟ ਵਾਸਤੇ ਆ ਗਿਆ। ਤੇ ਆਹ ਏਅਰ ਕਲੀਨਰ ਆ ਗਿਆ ਡਰਾਈ। ਤੇ ਇੱਕ ਇਹਨਾਂ ਵੇਖੋ ਅੰਦਰ ਏਅਰ ਕਲੀਨਰ ਲਾਤਾ ਬਦੇ ਸ਼ੀਸ਼ੇ ਵਾਲਾ, ਵੀ ਇੱਥੋਂ ਫਿਲਟਰ ਹੋਏਗਾ ਤੇ ਬਾਅਦ ਵਿੱਚ ਇੱਥੋਂ ਮਤਲਬ ਕਿ ਡਬਲ ਫਿਲਟਰ ਹੋਏਗੀ ਹਵਾ। ਇਹ ਵਧੀਆ ਕੀਤਾ ਵੀ ਆ ਬਾਹਰ ਦੀ ਕੱਢਣ ਦੀ ਬਜਾਏ ਇਹਨਾਂ ਨੇ ਅੰਦਰ ਹੀ ਲਾ ਦਿੱਤਾ। ਤੇ ਬਾਕੀ ਵੇਖੋ ਇੰਜਨ ਉਹੀ ਆ ਵੀ ਇੱਕੋ ਇੰਜਨ ਜਿਹੜੇ ਆਉਂਦੇ Holland ਦੇ, ਬਸ ਇਨਲਾਈਨ ਪੰਪ ਦੇ ਨਾਲ ਆ। ਬਾਕੀ ਇੰਜਨ ਤਾਂ ਵੀ ਇੱਕੋ ਇੰਜਨ ਉਹੀ ਨੇ ਜਿਹੜੇ 3630 ਨੂੰ ਇੰਜਨ ਆਉਂਦਾ, ਕੋਈ ਖਾਸ ਫਰਕ ਨਹੀਂ। ਛੋਟਾ ਜਿਹਾ ਨਿੱਕਾ ਜਿਹਾ ਇੰਜਨ ਬਣਿਆ, ਕੋਈ ਜ਼ਿਆਦਾ ਬਾਹਲਾ ਖਲਾਰ ਨਹੀਂ ਹੈਗਾ। ਇੱਥੇ ਡੀਜ਼ਲ ਫਿਲਟਰ ਉੱਪਰ ਲਾ ਦਿੱਤੇ ਆ। ਤੇ ਸੋਹਣਾ ਟਰੈਕਟਰ ਬਣਿਆ ਯਾਰ।
ਬਾਕੀ ਈਜ਼ੀਅਰ ਵਾਲ ਨਹੀਂ ਹੈਗਾ, ਨੌਨ ਟਰਬੋ ਆ ਟਰੈਕਟਰ, ਟਰਬੋ ਨਹੀਂ ਲੱਗੀ, ਨੌਨ ਟਰਬੋ ਆ। ਈਜ਼ੀਅਰ ਵਾਲ ਵਗੈਰਾ ਵੀ ਨਹੀਂ ਹੈਗਾ, ਮਤਲਬ ਕਿ ਪਾਵਰ ਬਹੁਤ ਲਾਏਗਾ ਟਰੈਕਟਰ ਇਹ, ਦਬਣ ਦਬਾਉਣ ਵਾਲੀ ਤਾਂ ਗੱਲ ਹੀ ਕੋਈ ਨਹੀਂ। ਬੈਟਰੀ ਵੀ ਅੱਗੇ ਕਰਤੀ ਇਹਦੀ। ਬਾਕੀ ਵਧੀਆ ਕੰਫਰਟ ਜਿਹਾ ਟਰੈਕਟਰ ਬਣਾਤਾ ਵੀ ਐ ਕੋਈ ਫਾਲਤੂ ਚੀਜ਼ ਨਹੀਂ ਲੱਗੀ, ਕੋਈ ਲੈਣਾ ਨਹੀਂ ਦੇਣਾ ਨਹੀਂ। ਬ੍ਰੇਕਾਂ ਬਰੂਕਾਂ ਬਹੁਤ ਵਧੀਆ ਕਰਤੀਆਂ ਇਹਦੀਆਂ, ਸੋਹਣਾ ਟਰੈਕਟਰ ਬਣਾਤਾ ਯਾਰ। ਟਾਇਰ ਇਹਦੇ ਉਹੀ ਜਿਹੜੇ ਸਾਰੇ 50 ਕੈਟਾਗਰੀ ਦੇ ਟਰੈਕਟਰਾਂ ਨੂੰ ਆਉਂਦੇ ਆ, ਇਹ 9 5 24 ਦੇ ਸਾਰੇ 50 ਕੈਟਾਗਰੀ ਟਰੈਕਟਰਾਂ ਤਕਰੀਬਨ ਇਹੀ ਆਉਂਦੇ ਆ। ਪਿਛਲੇ 16 ਦੇ ਆ, 16 9 28 ਦੇ। ਬਾਕੀ ਟਰੈਕਟਰ ਸੋਹਣਾ ਬਣਿਆ।